ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਣੇ ਕੋਲੇ ਪਹਿਲਾ ਸੂਆ ਸੂਣ ਸੂਈ ਵੀ ਝੋਟੀ, ਮਗਰ ਕੱਟੀ, ਸੇਲ ਲਈ ਆਈ ਵੀ ਆ। ਰਾਤ ਦੀ ਸੂਈ ਆ ਬਾਈ ਇਹ ਝੋਟੀ, ਪਹਿਲਾ ਸੂਆ, ਠੀਕ ਆ ਜੀ। ਬੌਲਾ ਅੱਠ ਤੋਂ ਨੌਂ ਕਿਲੋ ਦੇ ਆਈਡੀਆ ਹੋਊਗਾ, ਬਾਕੀ ਅਜੇ ਖਾਲੀ ਨਹੀਂ ਕੀਤੀ। ਜਾਂਦੀ ਰਾਤ ਸੂਈ ਸੀ, ਸੁਬਾਹ ਚਵਾਈ ਕੀਤੀ ਆ ਤੇ ਹੁਣ ਥੋੜ੍ਹੀ ਜਿਹੀ ਚਵਾਈ ਕੀਤੀ ਆ। ਤੇ ਹੁਣ ਆਪਾਂ ਵੀਡੀਓ ਬਣਾ ਰਹੇ ਆ, ਤਕਰੀਬਨ ਸੱਤ ਵਜੇ ਦਾ ਟਾਈਮ ਹੋਊਗਾ ਸ਼ਾਮ ਨੂੰ। ਅੱਜ ਵੀਹ ਤਰੀਕ ਆ। ਪਹਿਲਾ ਸੂਆ, ਨੀਲੀ ਰਾਵੀ ਦੀ ਪਿਓਰ ਝੋਟੀ ਆ। ਚਾਰੇ ਪੈਰ ਵਾਈਟ ਆ ਤੇ ਅੱਖਾਂ ਦੋਨੋਂ, ਸਿੰਗ ਚੰਗਾ, ਚਾਰ ਦੰਦ ਮੂੰਹ ਦੇ ਵਿੱਚੋਂ। ਪਹਿਲਾ ਸੂਆ ਸੂਈ ਵੀ ਆ। ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ। ਚਾਰ ਚਫੇਰੇ ਨੂੰ ਥਣਾਂ ਦੀ ਵਿਰਲ ਵੁਰਲ ਬਹੁਤ ਚੰਗੀ ਆ। ਸੀਲ ਸਾਊ ਆ, ਬੱਚੇ ਦੇ ਨਾਲ ਬਿਲਕੁਲ ਸਹਿਮਤ ਆ। ਬਾਕੀ ਲੇਵਾ ਬਹੁਤ ਜ਼ਿਆਦੇ ਆ, ਪਹਿਲਾਂ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਚੋਈ ਵੀ ਆ। ਅੱਖਾਂ ਅੱਖਾਂ ਬਹੁਤ ਜ਼ਿਆਦਾ ਚੰਗੀਆਂ, ਸਿੰਗ ਵੀ ਚੰਗਾ, ਮਗਰ ਕੱਟੀ ਆ। ਕੱਟੀ ਦੀਆਂ ਅੱਖਾਂ ਵੀ ਆ, ਮੱਥੇ 'ਚ ਬੱਲ, ਜੀਭ ਗੁਲਾਬੀ ਆ। ਇੱਦਾਂ ਲੇਵਾ ਇਹਦਾ। ਥਣ ਥੁਣ ਚਵਾਈ ਇੱਕ ਨੰਬਰ, ਬੱਚੇ ਦੇ ਨਾਲ ਪੂਰੀ ਸਹਿਮਤ ਆ। ਰਾਤ ਦੀ ਸੂਈ ਆ, ਕੋਈ ਇਹਨੇ ਉਰਾ ਪਰਾ ਨਹੀਂ ਕੀਤਾ। ਵਧੀਆ ਸੀਲ ਸਾਊ ਆ। ਬਾਰਾਂ ਚੌਦਾਂ ਕਿਲੋ ਦੁੱਧ ਕੱਟੀ ਦੇ ਦੂਗੀ। ਸਾਫ ਸੁਥਰੀ ਹੈ ਜਿੰਨੀ ਵੀ। ਪੈਰਾਂ ਤੇ ਵੀ ਤੁਹਾਨੂੰ ਉਹ ਵੀ ਅਗਲਿਆਂ ਤੇ ਵੀ ਦੀਂਹਦੇ ਹੋਣੇ ਆ, ਪਿਛਲੇ ਵੀ ਆ, ਅੱਖਾਂ ਤੁਹਾਨੂੰ ਦਿਸ ਗਈਆਂ। ਕੱਦ ਕਾਠ ਦੀ ਸਾਰੀ ਚੰਗੀ, ਲੇਵਾ ਤਾਂ ਫੁੱਲ, ਪੂਰਾ ਫੁੱਲ, ਜਿਵੇਂ ਦੂਜੇ ਤੀਜੇ ਸੂਏ ਝੋਟੀਆਂ ਨੂੰ ਲੱਗਦਾ। ਕੱਦ ਦੀ ਵੀ ਚੰਗੀ। ਇਹ ਆਪਣੇ ਕੋਲੇ ਸੇਲ ਤੇ ਆਈ ਵੀ ਆ। ਬੱਚਾ ਵੀ ਮਗਰ ਬਹੁਤ ਜ਼ਿਆਦਾ ਚੰਗੇ ਸਾਹਨ ਦਾ ਦੱਸਿਆ ਹੋਇਆ। ਥੋੜ੍ਹਾ ਜਿਹਾ ਯਾਨੀ ਦੀ ਮਾਰਕਿੰਗ 'ਚ ਘੱਟ ਆਇਆ, ਆਪਾਂ ਨਾਂ ਨਹੀਂ ਲੈ ਸਕਦੇ। ਜੇ ਪਿਓਰ ਹੁੰਦਾ ਤਾਂ ਚਲੋ ਪ੍ਰੋਪਰ ਦੱਸਿਆ ਜਾਂਦਾ, ਤੇ ਇੱਦਾਂ ਐਂ ਆ ਜਾਂਦਾ ਵੀ ਖਣੀ ਜਾਣ ਕੇ ਸਾਹਨ ਨੂੰ ਬਦਨਾਮ ਕਰਨ ਮਾਰਿਆ ਦੱਸਤਾ, ਪਰ ਇਹ ਕੰਮ ਆਪਣੇ ਕੋਲੇ ਹੈ ਨਹੀਂ। ਝੋਟੀ ਬਹੁਤ ਚੰਗੀ ਆ, ਲੇਵਾ ਥਣ, ਅਗਾੜੀ ਵੀ ਪੂਰੀ ਆ, ਪਿਛਾੜੀ ਵੀ ਓਨਾ ਹੀ ਆ, ਪੂਰੀ ਫੁੱਲ ਚੰਗੀ।